ਦੇਸ਼ ਦੀ ਭਾਰਤ ਦੇਸ਼ ਦੀ ਰਾਜਨੀਤੀ ਵਿੱਚ ਇੱਕ ਬੜਾ ਕ੍ਰਾਂਤੀਕਾਰੀ ਫੈਸਲਾ ਹੈ ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਇਸ ਤਰੀਕੇ ਦਾ ਫੈਸਲਾ ਜਿਹੜਾ ਕਦੀ ਨਹੀਂ ਦਿੱਤਾ ਤੇ ਲਗਾਤਾਰ ਉਹਨਾਂ ਨੂੰ ਜੇਲ੍ਹ ਚ ਰੱਖਿਆ ਗਿਆ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਇਸ ਲਈ ਕਿ ਆਮ ਆਦਮੀ ਪਾਰਟੀ ਨੂੰ ਤੋੜ ਦਿੱਤਾ ਜਾਵੇ استعفا مانگیا گیا پر انہوں نے جیل ਦੇ ਵਿੱਚ ਹਾਰ ਨਹੀਂ ਮੰਨੀ ਅੱਜ ਬਾਹਰ ਆ ਕੇ ਜਦੋਂ ਲਗਾਤਾਰ اپوزیشن ਉਹਨਾਂ ਤੇ ਇਲزام ਲਗਾ ਰਹੀ ਹੈ ਏਜੰਸੀਆਂ ਨੂੰ ਪਿੱਛੇ ਛੱਡਿਆ ਹੋਇਆ ਤਾਂ ਅੱਜ ਉਹਨਾਂ ਨੇ ਲੋਕਾਂ ਸਾਹਮਣੇ ਅਗਨੀ ਪ੍ਰੀਖਿਆ ਦੇਣ ਦਾ ਫੈਸਲਾ ਕੀਤਾ ਹੈ ਕਿ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਤੇ ਸਾਨੂੰ ਜ਼ਮਾਨਤ ਦੇ ਦਿੱਤੀ ਹੈ ਪਰ ਹੁਣ ਜਿਹੜੀ ਲੋਕਾਂ ਦੀ ਅਦਾਲਤ ਹੈ ਪਰਮਾਤਮਾ ਦੀ ਅਦਾਲਤ ਹੈ ਮੈਂ ਉਹਨਾਂ ਮੂਹਰੇ ਅਗਨੀ ਪ੍ਰੀਖਿਆ ਦੇਣਾ ਚਾਹੁੰਦਾ ਵੀ ਮੈਨੂੰ ਤੁਸੀਂ ਦੱਸੋ ਮੈਂ ਸਹੀ ਆ ਜਾਂ ਗਲਤ ਆ ਮੈਂ ਗੁਨਾਹਗਾਰ ਆ ਜਾਂ ਮੈਂ ਇਮਾਨਦਾਰ ਆ ਅੱਗੇ ਦਿੱਲੀ ਦੀਆਂ ਚੋਣਾਂ ਹੋਣੀਆਂ ਨੇ ਮੈਨੂੰ ਮੈਂ 2 ਦਿਨਾਂ ਬਾਅਦ ਅਸਤੀਫਾ ਦੇ ਰਿਹਾ ਮੈਂ ਦੁਬਾਰਾ ਮੁੱਖ ਮੰਤਰੀ ਦੀ ਕੁਰਸੀ ਤੇ ਉਦੋਂ ਹੀ ਬੈਠਣਾ ਹੈ ਜਦੋਂ ਲੋਕ ਮੈਨੂੰ ਫਤਵਾ ਦੇਣਗੇ ਦੁਬਾਰਾ ਤੇ ਮੈਨੂੰ ਲੱਗਦਾ ਵੀ ਦਿੱਲੀ ਦੇ ਲੋਕ ਦੁਬਾਰਾ ਇਤਿਹਾਸ ਰਚਣ ਲਈ ਤਿਆਰ ਨੇ ਤਾਂ ਪਾਰਟੀਆਂ ਇਹ ਚਾਹੁੰਦੀਆਂ ਹੁੰਦੀਆਂ ਵੀ ਚੋਣਾਂਵ ਲੇਟ ਕੀਤੇ ਜਾਣ ਜਲਦੀ ਤਾਂ ਚਾਹੁੰਦੀਆਂ ਹੀ ਨਹੀਂ ਉਹ ਤੇ ਜਲਦੀ ਕੀਤੇ ਜਾਣ ਮੈਂ ਤੁਹਾਨੂੰ ਕਿਹਾ ਵੀ ਇੱਕ ਇਤਿਹਾਸ ਤਾਂ ਰਚਿਆ ਗਿਆ ਦੂਜਾ ਇਤਿਹਾਸ ਦਿੱਲੀ ਦੇ ਲੋਕਾਂ ਨੇ ਬੜੇ ਭਾਗ ਵਾਲੇ ਲੋਕ ਨੇ ਜੀ ਬੜੇ ਕਰਮਾਂ ਵਾਲੇ ਲੋਕ ਹੈ ਜਿਨ੍ਹਾਂ ਦੇ ਹਿੱਸੇ ਦੇਸ਼ ਦੇ ਇਮਾਨਦਾਰ ਸਭ ਤੋਂ ਇਮਾਨਦਾਰ ਮੁੱਖ ਮੰਤਰੀ ਆਏ ਨੇ ਤੇ ਦਿੱਲੀ ਵਾਲੇ ਕੋਈ ਕਸਰ ਨਹੀਂ ਛੱਡਣਗੇ ਦੁਬਾਰਾ ਸਰਕਾਰ ਬਣਾਉਣ ਚ ਇਤਿਹਾਸ ਰਚਣ ਦੇ ਵਿੱਚ ਇਤਿਹਾਸ ਰਚਣ ਲਈ ਦਿੱਲੀ ਵਾਲੇ ਤਿਆਰ ਨੇ ਜੀ ਜਿਹੜਾ ਅਰਵਿੰਦ ਕੇਜਰੀਵਾਲ ਜੀ ਨੇ ਦਿਖਾਇਆਗਾ ਬਹੁਤ ਵੱਡੀ ਤਿਆਗ ਦੀ ਭਾਵਨਾ ਅਰਵਿੰਦ ਕੇਜਰੀਵਾਲ ਜੀ ਨੇ ਦਿਖਾਈ ਆ ਕਿ ਮੇਰੇ ਉੱਪਰ ਭਾਰਤ ਜਨਤਾ ਪਾਰਟੀ ਦੇ ਝੂਠੇ ਕੇਸ ਦੋਸ਼ ਲਾਏ ਨੇ ਕਿ ਛੜਜੰਤਰ ਰਚਿਆ ਇੱਕ ਛੁੱਟੀ ਕਹਾਣੀ ਬਣਾ ਕੇ ਭਾਰਤ ਜਨਤਾ ਪਾਰਟੀ ਨੇ ਕੇਸ ਬਣਾਇਆਗਾ ਉਸ ਕੇਸ ਦੇ ਅੰਦਰ ਦੇਹ ਜਾਣਦਾਗਾ ਕਿ ਅਰਵਿੰਦ ਕੇਜਰੀਵਾਲ ਜੀ ਪਾਕ ਸਾਫ ਨੇ ਅਰਵਿੰਦ ਕੇਜਰੀਵਾਲ ਦੀ ਛਵੀ ਨੂੰ ਕਿ ਕਮਾਂਦਾਰ ਯਕਤੀ ਰਵਿੰਦ ਕੇਜਰੀਬਾਲ ਜੀ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਬਹੁਤਾ ਸਮਾਂ ਦਿੱਲੀ ਦੀਆਂ ਛੁੱਗੀਆਂ ਚੌਂਪੜੀਆਂ 'ਚ ਬਤਾਇਆ ਦਿੱਲੀ 'ਚ ਆਈਆਰਐਸ ਅਫਸਰ ਹੁੰਦੇ ਹੋਏ ਕਮਿਸ਼ਨਰ ਹੁੰਦੇ ਹੋਏ ਰਜਾਇਨ ਦੇ ਕੇ ਬੁੱਧਲੀ ਦੇ ਲੋਕਾਂ ਦੇ ਛੁੱਗੀਆਂ ਚੌਂਪੜੀਆਂ 'ਚ ਰਹਿ ਕੇ ਉਹਨਾਂ ਨੇ ਦੇਖਿਆ ਤੋਂ ਉਸ ਤੋਂ ਬਾਅਦ ਉਹ ਸਿਆਸਤ ਤੇ ਬਚਾਈ ਰਹੇ ਸੋ ਮੈਂ ਸਮਝਦਾ ਬਹੁਤ ਵੱਡੀ ਇਹ ਅੱਜ ਉਹਨਾਂ ਨੇ ਸਟੈਪ ਰੱਖਿਆ ਹੈਗਾ ਸੋ ਇਹਦੇ ਨਾਲ ਦਿੱਲੀ ਦੇ ਲੋਕਾਂ ਦਾ ਹੌਸਲਾ ਵਧੂਗਾ ਔਰ ਆਮ ਆਦਮੀ ਪਾਰਟੀ ਬਿਲਕੁਲ ਯਕੀਨ ਆ 100% ਯਕੀਨ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ 70 ਦੀਆਂ 70 ਸੀਟਾਂ ਦਿੱਤ ਕੇ ਦਿੱਲੀ ਤੇ ਦੁਬਾਰਾ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਬਣ ਗਏ ਲੜਾਈ ਕਿਸ ਦੇ ਨਾਲ ਬੀਜੇਪੀ ਨਾਲ ਹੋਈ ਹੈ ਜਾਂ ਕਾਂਗਰਸ ਦੇ ਨਾਲ ਇਹ ਦੀ ਗੱਲ ਹੈ ਉੱਥੇ ਕਾਂਗਰਸ ਦੇਖੋ ਜਦੋਂ ਮੈਂ ਸਪਸ਼ਟ ਕਰਤਾ ਕਿ 70 ਦੀਆਂ 70 ਸੀਟਾਂ ਜਿਹੜੀ ਆਮ ਆਦਮੀ ਪਾਰਟੀ ਦੀ ਝੋਲੀ ਚੋਂਣ ਗਈਆਂ ਤਾਂ ਲੜਾਈ ਕਿਸੇ ਨਾਲ ਨਹੀਂ ਹੈਗੀ ਅੱਜ ਤੁਸੀਂ ਦੇਖ ਲਿਓ ਦਿੱਲੀ ਦੇ ਅੰਦਰ ਜਦੋਂ ਅਰਵਿੰਦ ਕੇਜਰੀਵਾਲ ਜੀ ਲੋਕਾਂ ਜਾਣਗੇ ਤਾਂ ਲੋਕ ਲੱਖਾਂ ਦੀ ਗਿਣਤੀ 'ਚ ਉਹਨਾਂ ਦਾ ਉਹਨਾਂ ਦੇ ਪਿੱਛੇ ਜਿਹੜਾ ਹੈਗਾ ਉਹਨਾਂ ਦਾ ਸਮਰਥਨ ਕਰਨ ਲਈ ਆਪਣੇ ਆਪਣੇ ਘਰਾਂ ਚੋਂ ਨਿਕਲਣਗੇ